ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਆਪਾਂ ਆ ਗਏ ਹਾਂ ਜੀ ਰਾਜਾ ਸਾਹਿਬ ਜੀ ਦੇ। ਦਿਨ ਆ ਅੱਜ ਐਤਵਾਰ, ਤਰੀਕ ਆ 28, ਨੌਵਾਂ ਮਹੀਨਾ 2025। ਆਜੋ ਦਰਸ਼ਨ ਕਰੀਏ ਰਾਜਾ ਸਾਹਿਬ ਜੀ ਦੇ, ਨਾਲੇ ਤੁਹਾਨੂੰ ਵੀ ਕਰਵਾਈਏ। ਪਹਿਲਾਂ ਆਪਾਂ ਜਾ ਕੇ ਆਉਣਾ ਲੰਗਰ ਵੱਲ, ਸਮਾਨ ਦੇਣਾ ਆ ਲੰਗਰਾਂ ਵਾਸਤੇ, ਪਹਿਲਾਂ ਉਹੀ ਦੇ ਦਿੰਦੇ ਆ, ਫੇਰ ਮੱਥਾ ਟੇਕਦੇ ਆ ਬਾਅਦ ਵਿੱਚ। ਜੈ ਰਾਜੇ ਦੀ, ਜੈ ਰਾਜੇ ਦੀ, ਰਾਜਾ ਬਲੀ ਕਰੋ ਜੀ ਭਲੀ। ਅੰਦਰ ਫੜਾ ਦੋ। ਹੈ ਨਹੀਂ ਗਾ ਕੋਈ, ਇੱਥੇ ਰੱਖ ਦੇਣਾ ਹੈ, ਇੱਥੇ ਰੱਖ ਦੇਣਾ, ਹੈ ਨਹੀਂ। ਓਕੇ। ਲਓ ਜੀ। ਸੰਗਤਾਂ ਜੁੜੀਆਂ ਆ ਜੀ ਰਾਜਾ ਸਾਹਿਬ ਜੀ ਦੇ। ਇਕੱਠ ਸਵੇਰ ਤੋਂ ਹੀ ਏਦਾਂ ਹੋਣ ਲੱਗ ਪੈਂਦਾ ਐਤਵਾਰ ਨੂੰ। ਰਾਜਾ ਬਲੀ ਕਰੋ ਜੀ ਭਲੀ। ਕਰੋ ਜੀ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਰਾਜਾ ਬਲੀ, ਰਾਜਾ ਹੀ ਬਲੀ, ਰਾਜਾ ਹੀ ਰਾਜਾ। ਸੰਗਤਾਂ ਜੁੜੀਆਂ ਬੈਠੀਆਂ। ਰਾਜਾ ਬਲੀ ਕਰੋ ਭਲੀ।
ਅਰਦਾਸ ਹੋ ਰਹੀ ਹੈ ਜੀ ਅੰਦਰ। ਜੈ ਰਾਜੇ ਦੀ, ਜੈ ਰਾਜੇ ਦੀ। ਰਾਜਾ ਬਲੀ ਕਰੋ ਜੀ ਭਲੀ, ਰਾਜਾ ਹੀ ਰਾਜਾ। ਪਾਠ ਚੱਲਦਾ ਹੁੰਦਾ ਜੀ, ਸਾਰੇ ਹੀ ਆਲੇ ਦੁਆਲੇ ਸਪੀਕਰ ਫਿਰ ਲੱਗੇ ਹੁੰਦੇ, ਫਿਰ ਤਾਂ ਘੱਟ ਮੈਂ ਬੋਲਦਾ ਹੁੰਦਾ।
ਨੇਮ ਕੀਏ ਤੇ ਸਭੈ ਰਸਾਤਲ ਜਾਇ।
ਨੀਚੇ ਲੋਇਨ ਕਰ ਰਹੋ, ਲੇ ਸਾਜਨ ਘਟ ਮਾਹਿ। ਸਭ ਰਸ ਖੇਲੋ ਭੀ ਸੋ ਕਿਸੀ ਲਖਾਉ ਨਾਹਿ। ਆਖ ਜਾਮ 64 ਘੜੀ ਤ ਨਿਰਖਤ ਰਹੈ ਜੀਅ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਪੀਅ। ਸੁਨ ਸਖੀ ਪੀ ਮਹਿ ਜੀਉ ਬਸੈ ਜੀ।
ਪ੍ਰਸ਼ਾਦ ਲੈ ਲਈਏ ਜੀ। ਭੋਗ ਲੱਗ ਗਿਆ ਆ, ਉੱਧਰ ਅਰਦਾਸ ਹੋ ਗਈ ਸੀਗੀ। ਗਰਮ ਕਰਕੇ ਜੀ ਫਿਰ ਉਹਨੂੰ ਲੱਗੇ ਹੋ ਆ ਠੰਡਾ ਕਰਨ। ਕਈ ਵੇਲੇ ਫਿਰ ਬੱਚਿਆਂ ਦੇ ਵੀ ਹੱਥਾਂ ਤਾਂ ਰੱਖਣਾ ਪੈਂਦਾ, ਤਾਂ ਕਰਕੇ ਠੰਡਾ ਕਰਦੇ ਹੁੰਦੇ ਆ। ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ ਬਾਹਰ ਤੱਕ। ਟਾਈਮ ਹਜੇ ਹੋਇਆ 4:50, 5 ਵੱਜਣ ਲੱਗੇ ਆ। ਲਾਈਨਾਂ ਲੱਗਣ ਲੱਗ ਪਈਆਂ ਮੱਥਾ ਟੇਕਣ ਵਾਲੀ ਸੰਗਤ ਦੀਆਂ। ਆਪਾਂ ਚੱਲੇ ਆ ਹੁਣ ਚਾਹ ਦੇ ਗੱਫੇ ਛਕਣ। ਸੰਗਤਾਂ ਸਜੀਆਂ ਬੈਠੀਆਂ ਜੀ ਲੰਗਰ ਹਾਲ 'ਚ ਚਾਹ ਪੀਣ ਵਾਸਤੇ। ਲੰਗਰ ਵੀ ਚੱਲੀ ਜਾਂਦੇ ਆ ਨਾਲ ਦੀ ਨਾਲ। ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਆ। ਲੰਗਰ ਚੱਲੀ ਜਾਂਦੇ ਆ ਨਾਲ ਦੀ ਨਾਲ, ਚਾਹ ਦੇ ਨਾਲ ਮਟਰੀ।
ਪ੍ਰਸ਼ਾਦੇ ਦਾ ਲੰਗਰ, ਮਟਰੀ ਦਾ, ਇੱਧਰ ਦਾਲ, ਪ੍ਰਸ਼ਾਦੇ। ਗਰਮੀ ਹਜੇ ਬਹੁਤ ਹੁੰਦੀ ਆ ਜੀ, ਤਾਂ ਕਰਕੇ ਫਿਰ ਚਾਨਣੀਆਂ ਹੁਣ ਲੱਗਣੀਆਂ ਸ਼ੁਰੂ ਹੋ ਗਈਆਂ ਆ। ਉੱਧਰ ਵੀ ਗੇਟ ਵੱਲਾਂ ਵੀ ਸ਼ੁਰੂ ਹੋ ਗਈਆਂ ਸੀਗੀਆਂ, ਤਾਂ ਇੱਧਰ ਵੀ ਜਿੱਧਰ ਦਿਨ ਨੂੰ ਫਿਰ ਲੰਗਰ ਚੱਲਦਾ ਆ, ਇੱਧਰ ਵੀ ਚਾਨਣੀਆਂ ਲੱਗਣੀਆਂ ਕਰਕੇ ਫਿਰ ਵਾਧੂ ਸੰਗਤ ਆ। ਜਦੋਂ ਉੱਧਰ ਹਾਲ ਭਰ ਜਾਂਦਾ ਨਾ, ਫਿਰ ਇੱਧਰ ਧੁੱਪੇ ਲਾਈਨਾਂ 'ਚ ਖੜ੍ਹਨਾ ਔਖਾ ਹੋ ਜਾਂਦਾ, ਤਾਂ ਕਰਕੇ ਉੱਪਰ ਫਿਰ ਚਾਨਣੀਆਂ ਲਾਉਂਦੇ ਹੁੰਦੇ ਆ। ਅੱਜ 28 ਤਰੀਕ ਆ ਜੀ, ਦਿਨ ਐਤਵਾਰ। ਤਾਂ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਆਪਾਂ ਤਾਂ ਦਰਸ਼ਨ ਕਰ ਲਏ ਆ, ਤੁਹਾਨੂੰ ਵੀ ਕਰਵਾ ਦਿੱਤੇ ਆ। ਤਾਂ ਮਿਲਦੇ ਆ ਜੀ ਕਿਸੇ ਅਗਲੇ ਬਲੌਗ ਦੇ ਵਿੱਚ। ਜੈ ਰਾਜਾ ਸਾਹਿਬ ਜੀ ਦੀ। ਰਾਜਾ ਸਾਹਿਬ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਭਲੀ ਕਰਨ, ਚੜ੍ਹਦੀ ਕਲਾ 'ਚ ਰੱਖਣ। ਜੈ ਰਾਜਾ ਸਾਹਿਬ ਜੀ ਦੀ।